ਇੱਕ ਵੱਡੇ ਸ਼ਹੀਦ ਪਰਿਵਾਰ ਦਾ ਘਰ ਨਿਲਾਮ ਹੋਣ ਜਾ ਰਿਹਾ।
ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਲੋਕਾਂ ਦੇ ਘਰ ਬਣਵਾਉਂਦੇ ਹੋ, ਲੇਕਿਨ ਸਾਡਾ ਘਰ ਬਣਿਆ ਹੋਇਆ ਉੱਜੜਨ ਤੋਂ ਬਚਾ ਲਓ, ਸਾਡੀ ਇਹੋ ਬੇਨਤੀ ਆ।
ਸ਼ਹੀਦ ਭਾਈ ਭੁਪਿੰਦਰ ਸਿੰਘ ਸੋਢੀ ਬੱਬਰ, ਜਿਹੜੇ ਕਿ 12/7/91 ਨੂੰ ਮਜੀਠੇ ਹਲਕੇ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਏ ਸਨ।
3-4 ਦਿਨਾਂ ਦੇ ਵਿੱਚ ਇਹਨਾਂ ਨੂੰ ਇੰਨੀ ਜ਼ਿਆਦਾ ਕੁੱਟ ਪਈ ਸੀ ਕਿ ਇਹਨਾਂ ਦੇ ਚੱਡੇ ਪਾੜ ਦਿੱਤੇ ਗਏ ਸੀ ਤੇ ਕੇਸ ਜਿਹੜੇ ਖੂਨ ਦੇ ਨਾਲ ਇਹੋ ਜਿਹੇ ਹੋ ਗਏ ਸੀ, ਗਿੱਲੇ ਜੁੜ ਗਏ ਸੀਗੇ ਕਿ ਉਹ ਕੇਸ ਵਾਹੇ ਨਹੀਂ ਸੀ ਜਾਂਦੇ। ਮੇਰੇ ਵਿਆਹ ਤੋਂ 12 ਦਿਨ ਬਾਅਦ ਪੁਲਿਸ ਨੂੰ ਕਿਸੇ ਨੇ ਦੱਸਤਾ ਕਿ ਉਹਦਾ ਭਰਾ ਘਰ ਆਇਆ ਵਾ, ਉਹਦਾ ਵਿਆਹ ਹੋਇਆ। 12 ਦਿਨ ਬਾਅਦ ਮੈਨੂੰ ਪੁਲਿਸ ਚੁੱਕ ਕੇ ਲੈ ਗਈ ਸੀਗੀ।
ਠੀਕ ਹੈ।
ਤੇ ਮੈਨੂੰ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਉਹਨਾਂ ਨੇ। ਸਾਡੀ ਜ਼ਿੰਦਗੀ ਤੇ ਪ੍ਰਮਾਤਮਾ ਨੇ ਬਖਸ਼ ਇਸ ਕਰਕੇ ਦਿੱਤੀ ਕਿ ਮੈਂ ਯੂਪੀ ਰਹਿੰਦਾ ਸੀਗਾ। ਜੇ ਪੰਜਾਬ ਰਹਿੰਦਾ ਹੁੰਦਾ ਤਾਂ ਕਿ ਸ਼ਾਇਦ ਅੱਜ ਦਾ ਦਿਨ ਮੈਂ ਜੀਂਦਾ ਨਾ ਹੁੰਦਾ। ਅਸੀਂ ਘਰ 'ਤੇ ਲੋਨ ਲਿਆ ਸੀਗਾ। ਉਸ ਘਰ 'ਤੇ ਲੋਨ ਵੀ ਸਾਡਾ ਤਕਰੀਬਨ 6 ਲੱਖ ਰੁਪਈਆ ਖੜ੍ਹਾ। ਪੰਜਾਬ ਐਂਡ ਸਿੰਧ ਬੈਂਕ ਗੋਇੰਦਵਾਲ ਸਾਹਿਬ ਤੋਂ ਕਰਜ਼ਾ ਸੀਗਾ। ਉਹਨਾਂ ਨੇ ਸਾਡੇ ਆਪਣਾ ਨੋਟਿਸ ਕੱਢਿਆ ਹੋਇਆ, ਸੇਲ ਲੈਟਰ ਕੱਢਿਆ ਹੋਇਆ।
ਨਿਲਾਮੀ ਦਾ?
ਨਿਲਾਮੀ ਦਾ।
ਅੱਛਾ।
ਹਾਂਜੀ, ਤੇ ਇਸ ਮਹੀਨੇ ਆਪਣਾ ਉਹ ਸੇਲ ਕਰਨ ਨੂੰ ਤਿਆਰ ਆ।
2.5 ਲੱਖ ਨਾ ਦਿੱਤਾ ਤੇ ਘਰ ਨਿਲਾਮ ਹੋ ਸਕਦਾ ਹੈ। ਇਹ ਹੁਣ ਬਾਕੀ ਕਸਰ ਆਪ ਸਭ ਸੰਗਤਾਂ ਰਲ ਮਿਲ ਕੇ ਪੂਰੀ ਕਰਨੀ ਆ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਆਪ ਸਭ ਸੰਗਤਾਂ ਕੋਲੋਂ ਮਾਜ਼ਰਤ ਚਾਹੁੰਦੇ ਹਾਂ ਕਿਉਂਕਿ ਅੱਜ ਕਾਫੀ ਦਿਨਾਂ ਬਾਅਦ ਕਿਸੇ ਸ਼ਹੀਦ ਪਰਿਵਾਰ ਦੀ ਦਾਸਤਾਨ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ, ਕਿਉਂਕਿ ਆਪ ਸਭ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਲਗਾਤਾਰ ਬਿਜੀ ਸਾਂ ਉੱਧਰ ਹੀ ਸੇਵਾ ਸੰਭਾਲ ਦੇ ਵਿੱਚ। ਈਵਨ ਕਿ ਜਿਹੜੀਆਂ ਸਾਡੇ ਵਿਦੇਸ਼ੀ ਭੈਣ ਭਰਾ ਨੇ, NRI ਭੈਣ ਭਰਾ ਨੇ, ਉਹਨਾਂ ਦੀ ਵੀ ਕੋਸ਼ਿਸ਼ ਸੀ ਕਿ ਹੁਣ ਥੋੜ੍ਹਾ ਜਿਹਾ ਸ਼ਹੀਦ ਪਰਿਵਾਰਾਂ ਦੀ ਸੇਵਾ ਵਾਲਾ ਮਾਮਲਾ ਹੋਲਡ ਕਰ ਲਓ ਤੇ ਪਹਿਲਾਂ ਆਪਾਂ ਇਹਨਾਂ ਕਿਸਾਨ ਵੀਰਾਂ ਦੀ ਮਦਦ ਕਰੀਏ। ਤੇ ਇਹ ਇਹਨਾਂ ਦੀ ਬਿਜਾਈ ਦਾ ਕੰਮ ਅਜੇ ਵੀ ਚੱਲ ਰਿਹਾ।
ਵੱਡੀ ਗਿਣਤੀ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਰਾਹਤ ਸਮੱਗਰੀ ਆਉਂਦੀ ਰਹੀ ਤੇ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਵੰਡਦੇ ਰਹੇ ਹਾਂ ਤੇ ਹੁਣ ਵੀ ਖਾਦ ਬੀਜ ਦੀ ਸੇਵਾ ਲਗਾਤਾਰ ਚੱਲ ਰਹੀ ਆ। ਪਰ ਕੁਝ ਪਰਿਵਾਰ ਸੀਗੇ ਜਿਨ੍ਹਾਂ ਦੀਆਂ ਕੋਈ ਮੁਸ਼ਕਲਾਂ ਸੀਗੀਆਂ, ਜਿਹੜੇ ਲਗਾਤਾਰ ਫੋਨ ਕਰ ਰਹੇ ਸੀ ਤੇ ਅੱਜ ਅਸੀਂ ਉਹ ਇਹਨਾਂ ਦੇ ਨਾਲ ਗੱਲਬਾਤ ਕਰਨ ਲਈ ਫਿਰ ਕਰੀ ਸਟੂਡੀਓ 'ਚ ਹਾਜ਼ਰ ਹੋਏ ਹਾਂ। ਸਾਡੇ ਨਾਲ ਨੇ ਜੀ ਸਤਿਕਾਰਯੋਗ ਭਾਈ ਦਵਿੰਦਰ ਸਿੰਘ, ਜੋ ਕਿ ਭਰਾ ਨੇ ਸ਼ਹੀਦ ਭਾਈ ਭੁਪਿੰਦਰ ਸਿੰਘ ਸੋਢੀ ਬੱਬਰ, ਜਿਹੜੇ ਕਿ 12/7/91 ਨੂੰ ਮਜੀਠੇ ਹਲਕੇ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਕਿੰਨਾ ਚਿਰ ਇਹ ਭਗੌੜੇ ਰਹੇ ਨੇ, ਕੀ ਕੁਝ ਹੋਇਆ ਬੀਤਿਆ ਇਸ ਪਰਿਵਾਰ ਦੇ ਨਾਲ, ਕਿਉਂਕਿ ਇਹ ਇਹਨਾਂ ਦਾ ਗੋਇੰਦਵਾਲ ਉੱਥੇ ਹੀ ਇਹਨਾਂ ਦੀ ਰਿਹਾਇਸ਼ ਆ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸ਼ਹੀਦ ਭਾਈ ਭੁਪਿੰਦਰ ਸਿੰਘ ਜੀ ਦੇ ਜੀਵਨ ਬਾਰੇ। ਤੇ ਭਾਈ ਦਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਤੇ ਭਾਈ ਭੁਪਿੰਦਰ ਸਿੰਘ ਜੀ ਦੇ ਜੀਵਨ ਦੇ ਬਾਰੇ ਸਾਨੂੰ ਦੱਸੋ ਵੀ ਕਿੰਨਾ ਪੜ੍ਹੇ ਸੀਗੇ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਮੁੱਢਲਾ ਜੀਵਨ ਸੀਗਾ।
ਇਹ 8 ਕਲਾਸਾਂ ਪੜ੍ਹੇ ਸੀਗੇ।
ਅੱਛਾ ਜੀ।
ਹਾਂਜੀ, 8 ਕਲਾਸਾਂ ਪੜ੍ਹਨ ਤੋਂ ਬਾਅਦ ਅੱਗੇ ਪੜ੍ਹੇ ਨਹੀਂ। ਮੁੱਢਲਾ ਜੀਵਨ ਇਹਨਾਂ ਦਾ ਬਹੁਤ ਵਧੀਆ ਸੀ, ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀਗੇ। ਇੱਥੇ ਬੌਲੀ ਸਾਹਿਬ, ਗੋਇੰਦਵਾਲ ਸਾਹਿਬ ਆ ਜਾਂਦੇ ਸੀ। ਸਾਡਾ ਪਿੰਡ ਪਿਛਲਾ ਧੁੰਦਾ, ਹੁਣ ਅਸੀਂ ਗੋਇੰਦਵਾਲ ਸਾਹਿਬ ਰਹਿੰਦੇ ਹਾਂ।
ਧੁੰਦਾ, ਓਕੇ।
ਗੋਇੰਦਵਾਲ ਸਾਹਿਬ ਆਉਂਦੇ ਸੀ, ਸੇਵਾ ਕਰਦੇ ਸੀ। ਇੱਕ ਦਿਨ ਅਚਾਨਕ, ਇਹ ਦਸੰਬਰ 86 ਦੀ ਮੇਰੇ ਲਾਗੇ ਪਰ ਗੱਲ ਆ, ਇਹਨਾਂ ਕੋਲੋਂ ਇੱਕ ਪਿਸਤੌਲ 6 ਗੋਲੀ ਦਾ ਫੜਿਆ ਗਿਆ ਸੀ।
ਅੱਛਾ।
ਉਹ 6 ਗੋਲੀ ਦਾ ਪਿਸਤੌਲ ਫੜਨ ਕਰਕੇ ਇਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ ਸੀ। ਇਹਨਾਂ ਦੇ ਪਿੱਛੇ ਅਸੀਂ ਪੈਰਵਾਈ ਕੀਤੀ, ਕਿਉਂ ਜਿਹੜੇ ਸਾਡੇ ਨਾਲ ਪੈਰਵਾਈ ਕਰਨ ਵਾਲੇ ਸੀ ਤਕੜੇ ਬੰਦੇ ਸੀ, ਉਹਨਾਂ ਦਾ ਸੰਬੰਧ ਸੀਗੇ ਵਕੀਲ ਸਾਹਿਬ ਦੇ।
ਠੀਕ ਹੈ।
ਇਹ ਵੀਰਵਾਰ ਫੜੇ ਜਾਂਦੇ ਆ ਅਤੇ ਪਿੱਛੇ ਬਾਬਾ ਠਾਕਰ ਸਿੰਘ ਹੋਣੀ ਆਪਣਾ ਸਪੋਰਟ ਕਰਨ ਵਾਲੇ ਸੀਗੇ, ਹੋਰ ਲਾਗੇ ਫਤਿਹਾਬਾਦ ਤੋਂ ਸਿੰਘ ਸਪੋਰਟ ਕਰਨ ਵਾਲੇ ਸੀਗੇ। ਅਸੀਂ ਇਹਨਾਂ ਨੂੰ ਇੱਕ ਵਾਰੀ ਜ਼ਮਾਨਤ 'ਤੇ ਛੁਡਾ ਲਿਆ ਸੀ।
ਓਕੇ।
ਜਦੋਂ ਛਡਾਇਆ ਸੀ, 3-4 ਦਿਨਾਂ ਦੇ ਵਿੱਚ ਇਹਨਾਂ ਨੂੰ ਇੰਨੀ ਜ਼ਿਆਦਾ ਕੁੱਟ ਪਈ ਸੀ ਕਿ ਇਹਨਾਂ ਦੇ ਚੱਡੇ ਪਾੜ ਦਿੱਤੇ ਗਏ ਸੀ ਅਤੇ ਕੇਸ ਜਿਹੜੇ ਖੂਨ ਦੇ ਨਾਲ ਇਹੋ ਜਿਹੇ ਹੋ ਗਏ ਸੀ, ਗਿੱਲੇ ਜੁੜ ਗਏ ਸੀਗੇ ਕਿ ਉਹ ਕੇਸ ਵਾਹੇ ਨਹੀਂ ਸੀ ਜਾਂਦੇ। ਸਾਡੀ ਮਾਤਾ ਹੋਣਾਂ ਨੇ ਪਾਣੀ ਲਾ ਲਾ ਕੇ, ਤੇਲ ਲਾ ਲਾ ਕੇ ਕੇਸ ਅਲੱਗ ਅਲੱਗ ਕਰਕੇ ਵਾਹੁਣੇ, ਬਹੁਤ ਦਰਦ ਮਹਿਸੂਸ ਕਰਦੇ ਸੀ। ਉਸ ਤੋਂ ਬਾਅਦ ਇਹ ਫਿਰ ਸੰਘਰਸ਼ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਘਰ ਨਹੀਂ ਬੈਠੇ।
ਅੱਛਾ,
ਸੰਨ 86 ਤੋਂ ਬਾਅਦ ਇਹ ਘਰ ਨਹੀਂ ਬੈਠੇ।
ਠੀਕ ਹੈ। ਇਹ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਜਥੇਬੰਦੀ ਦੇ ਵਿੱਚ ਸੰਬੰਧ ਕਿਹੜਾ ਸੀ ਇਹਨਾਂ ਦਾ ਜਥੇਦਾਰ?
ਜਥੇਬੰਦ, ਹਾਂਜੀ। ਇਹ ਭਾਈ ਕਾਬਲ ਸਿੰਘ ਜੀ ਜਲਾਲਪੁਰ ਤੋਂ ਲਾਗੇ ਪਿੰਡ ਪੈਂਦਾ ਮਜੀਠੇ ਦੇ, ਉਹਨਾਂ ਦੇ ਨਾਲ ਇਹ ਰਹਿੰਦੇ ਸੀਗੇ ਅਤੇ ਇੱਥੇ ਮਜੀਠੇ ਇਲਾਕੇ ਵਿੱਚ ਹੀ ਇਹ ਸ਼ਹੀਦ ਹੋਏ ਸੀਗੇ।
ਹਾਂਜੀ ਹੈਗਾ, ਠੀਕ ਹੈ। ਵੱਡਾ ਨਾਂ ਸੀਗਾ ਭਾਈ ਕਾਬਲ ਸਿੰਘ ਦਾ ਖੜਕੂ ਸਫਾਂ ਦੇ ਵਿੱਚ, ਬੱਬਰਾਂ ਦੇ ਵਿੱਚ ਕਾਫੀ ਚਰਚਿਤ ਨਾਂ ਸੀਗਾ ਇਹਨਾਂ ਦਾ।
ਹਾਂਜੀ ਹਾਂਜੀ, ਵੱਡਾ ਨਾਂ ਸੀ, ਕਾਫੀ ਚਰਚਿਤ ਨਾਂ ਸੀਗਾ ਜੀ।
ਅੱਛਾ, ਇਹ ਫਿਰ ਜਿੰਨਾ ਚਿਰ ਭਗੌੜੇ ਰਹੇ ਆ, ਫਿਰ ਘਰ ਦੇ ਹਾਲਾਤ ਕਿੱਦਾਂ, ਪੁਲਿਸ ਤੰਗ ਕਰਦੀ
ਪੁਲਿਸ ਸਾਡੀ ਮਾਤਾ ਨੂੰ ਚੁੱਕ ਕੇ ਲੈ ਜਾਂਦੀ ਹੁੰਦੀ ਸੀ। ਹਾਂਜੀ, ਇੱਕ ਵਾਰੀ ਮਾਤਾ ਜੀ ਉਹਨਾਂ ਨੂੰ ਚੁੱਕ ਕੇ ਲੈ ਗਏ ਸੀ ਤੇ ਸਾਡੇ ਲਾਗੇ ਫਤਿਹਾਬਾਦ ਤੋਂ ਰਵੀ ਸ਼ੇਰ ਸਿੰਘ ਹੁੰਦੇ ਸੀਗੇ, ਕਾਫੀ ਮੰਨੇ ਪਰਮੰਨੇ ਹਸਤੀ ਸੀਗੀ। ਤੇ ਉਸ ਥਾਣੇਦਾਰ ਨੇ ਫਤਿਹਾਬਾਦ ਚੌਂਕੀ ਦੇ ਵਿੱਚ ਉਹਨਾਂ ਦੀ ਗੱਲ ਵੀ ਨਹੀਂ ਸੀ ਮੰਨੀ। ਅੱਛਾ। ਫਿਰ ਸਾਡੇ ਮਾਮਾ ਜੀ ਖਡੂਰ ਸਾਹਿਬ ਤੋਂ ਉਹ ਸੰਤ ਉਤਮ ਸਿੰਘ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਨੂੰ ਲੈ ਕੇ ਆਏ।
ਹਾਂਜੀ, ਬਾਬਾ ਉੱਤਮ ਸਿੰਘ ਜੀ ਬੜੀ ਵਧੀਆ ਉੱਤਮ ਹਸਤੀ ਹੋਏ।
ਹਾਂਜੀ, ਉੱਤਮ ਹਸਤੀ ਹੋਏ ਨੇ। ਉਹਨਾਂ ਨੇ ਫਿਰ ਆ ਕੇ ਸਾਡੀ ਮਾਤਾ ਨੂੰ ਛਡਾਇਆ ਸੀਗਾ। ਅੱਛਾ। ਜਦੋਂ ਅਸੀਂ ਇਹ ਸ਼ਹੀਦ ਦਾ ਪਤਾ ਲੱਗਾ, ਪਹਿਲਾਂ ਵੀ ਅਸੀਂ ਇੱਕ ਵਾਰੀ ਮੈਂ ਤੇ ਮੇਰੀ ਭੈਣ ਇੱਥੇ ਜਲਾਲਪੁਰ ਆਏ ਸੀ। ਸਾਨੂੰ ਪਤਾ ਲੱਗਾ ਸੀਗਾ ਕਿ ਇੱਥੇ ਇੱਕ ਸਿੰਘ ਹੁੰਦਾ ਸੀ ਵਰਾਣੇ ਤੋਂ। ਜੀ। ਉਹ ਵਰਾਣੇ ਵਾਲੇ ਸਿੰਘ ਨਾਲ ਸਾਡਾ ਸੰਪਰਕ ਹੋਇਆ ਤੇ ਉਹ ਵਰਾਣੇ ਵਾਲਾ ਸਿੰਘ ਸਾਨੂੰ ਇੱਥੇ ਜਲਾਲਪੁਰ ਲੈ ਕੇ ਆਇਆ ਸੀ, ਜਿਸ ਤੋਂ ਸਾਨੂੰ ਪਤਾ ਲੱਗਾ ਕਿ ਇਹਦਾ ਟਿਕਾਣਾ ਇੱਥੇ ਆ। ਠੀਕ ਹੈ। ਤੇ ਭਾਈ ਕਾਬਲ ਸਿੰਘ ਨੂੰ ਪਹਿਲਾਂ ਨਹੀਂ ਸੀ ਜਾਣਦੇ ਅਸੀਂ, ਉਦੋਂ ਤੋਂ ਜਾਣਨ ਲੱਗੇ।
ਠੀਕ ਹੈ।
ਫਿਰ ਜਦੋਂ ਇਹ ਸ਼ਹੀਦ ਹੁੰਦੇ ਆ, ਅਖਬਾਰਾਂ ਵਿੱਚ ਨਿਕਲਿਆ, ਤੇ ਮੈਂ ਉਦੋਂ ਸਹਾਰਨਪੁਰ ਯੂਪੀ 'ਚ ਟਰੱਕ ਤੇ ਡਰਾਈਵਰੀ ਕਰਦਾ ਸੀਗਾ। ਤੇ ਉਦੋਂ ਬਹੁਤ ਮੁਸ਼ਕਲ ਸੀਗੀ, ਇੰਨੀ ਜ਼ਿਆਦਾ ਮੁਸ਼ਕਲ ਸੀਗੀ ਕਿ ਅਸੀਂ ਤੇ ਘਰ ਵੀ ਨਹੀਂ ਸੀ ਬੈਠ ਸਕਦੇ। ਤੇ ਅਸੀਂ ਆ ਕੇ ਇਹਨਾਂ ਦਾ ਕਿਵੇਂ ਸੰਸਕਾਰ ਕਰ ਸਕਦੇ ਸੀ ਜਾਂ ਕੀ ਕਰ ਸਕਦੇ ਸੀ? ਉਦੋਂ ਲਾਵਾਰਸ ਦੇ ਸੰਸਕਾਰ ਅੰਮ੍ਰਿਤਸਰ ਸਾਹਿਬ ਵਿੱਚ ਇਹਨਾਂ ਨੇ ਕੀਤਾ ਸੀ, ਪੁਲਿਸ ਨੇ, ਪੁਲਿਸ ਦੀ ਕਸਟਡੀ।
ਉਦੋਂ ਬੇਸ਼ੱਕ ਤੁਸੀਂ ਇੱਥੇ ਹੁੰਦੇ ਵੀ ਤਾਂ ਵੀ ਜਿੱਥੇ ਬੜੀਆਂ ਪੰਚਾਇਤਾਂ ਮਗਰ ਜਾਂਦੀਆਂ ਹੁੰਦੀਆਂ ਸੀ, ਲਾਸ਼ ਇਹ ਦਿੰਦੇ ਹੀ ਨਹੀਂ ਸੀ ਹੁੰਦੇ।
ਲਾਸ਼ ਨਹੀਂ ਸੀ ਦਿੰਦੇ।
ਇਹ ਉਸ ਸਮੇਂ ਦੇ ਕੋਈ ਸਰਕਾਰ ਦਾ ਐਸਾ ਹੁਕਮ ਸੀਗਾ, ਪੁਲਿਸ ਪ੍ਰਸ਼ਾਸਨ, ਪੁਲਿਸ ਅਧਿਕਾਰੀਆਂ ਦਾ ਵੀ ਇਹਨਾਂ ਦੇ ਸਰੀਰ ਜਿਹੜੇ ਆ ਉਹ ਨਹੀਂ ਦੇਣੇ ਇਹਨਾਂ ਦੇ ਪਰਿਵਾਰਾਂ ਨੂੰ।
ਹੁਕਮ ਸੀਗਾ ਜੀ।
ਤੇ ਅੱਛਾ, ਫਿਰ ਸੰਸਕਾਰ ਇੱਥੇ ਅੰਮ੍ਰਿਤਸਰ ਹੀ ਹੋਇਆ?
ਸੰਸਕਾਰ ਅੰਮ੍ਰਿਤਸਰ ਸਾਹਿਬ ਹੋਇਆ ਸੀਗਾ। ਤੇ ਸਾਡੀ ਭੈਣ ਜੀ ਇੱਥੇ ਰਹਿੰਦੇ ਸੀਗੇ, ਨੌਸ਼ਹਿਰੇ ਦੇ ਲਾਗੇ ਪਿੰਡ ਉਹਨਾਂ ਦਾ। ਉਹਨਾਂ ਨੇ ਅੱਗੇ ਜੱਦੋ-ਜਹਿਦ ਕਰਕੇ ਇਹਨਾਂ ਦੇ ਫੁੱਲ ਲੈ ਲਏ ਸੀ। ਓਕੇ। ਹਾਂਜੀ, ਉਹ ਫੁੱਲ ਲੈਣ ਤੋਂ ਬਾਅਦ ਅਸੀਂ ਕੀਰਤਪੁਰ ਸਾਹਿਬ ਅਸਥੀਆਂ ਜਿਹੜੀਆਂ ਉਹ ਜਲ ਪ੍ਰਵਾਹ ਕਰਕੇ ਆਏ ਸੀਗੇ। ਠੀਕ। ਉਦੋਂ ਸਾਡੇ ਗੋਇੰਦਵਾਲ ਸਾਹਿਬ ਪ੍ਰੋਗਰਾਮ ਨਹੀਂ ਸੀ ਅਸਥੀਆਂ ਜਲ ਪ੍ਰਵਾਹ ਕਰਨ ਦਾ। ਉਹ ਕੀਰਤਪੁਰ ਸਾਹਿਬ ਗਏ ਸੀ, ਉੱਥੋਂ ਆ ਕੇ ਆਪਣਾ ਸਾਨੂੰ ਪਤਾ ਲੱਗਾ ਸਾਰਾ ਕਿ ਇਸ ਤਰ੍ਹਾਂ ਭਾਈ ਸਾਹਿਬ ਸ਼ਹੀਦ ਹੋ ਗਏ ਆ। ਤੇ ਕਰ ਕੁਛ ਨਹੀਂ ਸਕਦੇ, ਸਰਕਾਰਾਂ ਬਹੁਤ ਜ਼ਾਲਮ ਸੀਗੀਆਂ। ਤੇ ਜਦੋਂ ਅਸੀਂ ਆਏ ਸੀਗੇ ਕਿ ਸਾਡੇ ਘਰ ਵਿੱਚ ਇਹਨਾਂ ਨਾਲ ਘਾਹ ਹੋ ਗਿਆ ਸੀਗਾ। ਬਹੁਤ ਮੁਸ਼ਕਲ ਘਰ ਵੜਨਾ ਸਾਡਾ ਹੋਇਆ। ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀਗਾ 87 ਦੇ ਵਿੱਚ। ਤੇ ਸਾਨੂੰ ਵੀ ਪੁਲਿਸ ਚੁੱਕ ਕੇ ਲੈ ਗਈ ਸੀ। ਅੱਛਾ। ਮੇਰੇ ਵਿਆਹ ਤੋਂ 12 ਦਿਨ ਬਾਅਦ ਪੁਲਿਸ ਨੂੰ ਕਿਸੇ ਨੇ ਦੱਸਤਾ ਕਿ ਉਹਦਾ ਭਰਾ ਘਰ ਆਇਆ ਵਾ, ਉਹਦਾ ਵਿਆਹ ਹੋਇਆ। 12 ਦਿਨ ਬਾਅਦ ਮੈਨੂੰ ਪੁਲਿਸ ਚੁੱਕ ਕੇ ਲੈ ਗਈ ਸੀਗੀ।
ਠੀਕ ਹੈ।
ਤੇ ਮੈਨੂੰ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਉਹਨਾਂ ਨੇ।
ਕਿਹੜਾ ਥਾਣੇਦਾਰ ਸੀ, ਕੋਈ ਯਾਦ ਜੇ ਨਾਂ ਉਹਨਾਂ ਦੇ?
ਥਾਣੇਦਾਰ ASI ਸੀ ਗੁਰਨਾਮ ਸਿੰਘ, ਚੌਂਕੀ ਇੰਚਾਰਜ ਹੁੰਦਾ ਸੀ ਉਸ ਟਾਈਮ।
ਅੱਛਾ।
ਫਤਿਹਾਬਾਦ ਚੌਂਕੀ ਇੰਚਾਰਜ ਹੁੰਦਾ ਸੀਗਾ।
ਠੀਕ ਆ।
ਅਤੇ ਉਹਦੇ ਆਪਣਾ ਦੇਖ ਰੇਖ ਦੇ ਵਿੱਚ ਮੈਨੂੰ ਉਸ ਰਾਤ ਕੁੱਟ ਪਈ ਬਹੁਤ ਜ਼ਿਆਦਾ। ਫਿਰ ਸਾਡੇ ਚਾਚਾ ਜੀ ਲਾਗਿਓਂ ਗੁਆਂਢੀ ਸੀਗੇ ਸਰਪੰਚ, ਉਹਨਾਂ ਦੀ ਕਾਫੀ ਇਲਾਕੇ ਦੇ ਵਿੱਚ ਬੋਲਬਾਲਾ ਸੀਗਾ। ਉਹਨਾਂ ਨੇ 2 ਦਿਨ ਬਾਅਦ ਆ ਕੇ ਮੈਨੂੰ ਛਡਾਇਆ ਸੀ। ਉੱਥੇ ਇੰਨਾ ਡਰ ਲੱਗਦਾ ਸੀ ਕਿ ਪਤਾ ਨਹੀਂ ਕਿਹੜਾ ਅਫਸਰ ਆ ਜੇ ਅਤੇ ਕਿਹੜੇ ਟਾਈਮ ਸਾਨੂੰ ਕੱਢ ਕੇ ਇਹਨਾਂ ਐਨਕਾਊਂਟਰ ਕਰ ਦੇਣਾ। ਇੰਨਾ ਜ਼ਿਆਦਾ ਡਰ ਹੁੰਦਾ ਸੀ।
ਉਦੋਂ ਸਮਾਂ ਐਡਾ ਭਿਆਨਕ ਸੀਗਾ, ਕਰਦੇ ਵੀ ਰਹੇ ਆ ਇੱਦਾਂ।
ਸਮਾਂ ਬਹੁਤ ਭਿਆਨਕ ਸਮਾਂ, ਭਿਆਨਕ ਸਮਾਂ ਸੀਗਾ ਅਤੇ ਬਹੁਤ ਕੁਛ ਹੁੰਦਾ ਰਿਹਾ।
ਹਾਂਜੀ। ਹੂੰ
ਅਤੇ ਸਾਡੀ ਜ਼ਿੰਦਗੀ 'ਤੇ ਪਰਮਾਤਮਾ ਨੇ ਬਖਸ਼ ਇਸ ਕਰਕੇ ਦਿੱਤੀ ਕਿ ਮੈਂ ਯੂਪੀ ਰਹਿੰਦਾ ਸੀਗਾ।
ਹੂੰ
ਜੇ ਪੰਜਾਬ ਰਹਿੰਦਾ ਹੁੰਦਾ ਤਾਂ ਕਿ ਸ਼ਾਇਦ ਅੱਜ ਦਾ ਦਿਨ ਮੈਂ ਜੀਂਦਾ ਨਾ ਹੁੰਦਾ।
ਹੂੰ ਠੀਕ ਗੱਲ ਹੈ ਤੁਹਾਡੀ। ਅਤੇ ਫਿਰ ਕਿੰਨੇ ਦਿਨਾਂ ਬਾਅਦ ਛੱਡਿਆ ਤੁਹਾਨੂੰ?
ਮੈਨੂੰ 3 ਦਿਨਾਂ ਬਾਅਦ ਆਪਣਾ ਚਾਚਾ ਜੀ ਹੋਣਾਂ ਛੁਡਾ ਲਿਆ ਸੀ।
ਠੀਕ ਠੀਕ ਆ।
ਹਾਂਜੀ। ਸਾਡੀ ਮਾਤਾ ਨੂੰ 2 ਵਾਰਾਂ ਚੁੱਕ ਕੇ ਲੈ ਜਾਂਦੇ ਸੀ ਅਤੇ ਇਸ ਤਰ੍ਹਾਂ ਮਾਮਾ ਜੀ ਜਾ ਕੇ ਆਪਣਾ ਇੱਕ ਵਾਰਾਂ ਰਵੀ ਸ਼ੇਰ ਸਿੰਘ ਛੁਡਾ ਲਿਆ ਸੀ, ਇੱਕ ਵਾਰਾਂ ਫਿਰ ਬਾਬਾ ਜੀ ਹੁਣੀ ਉਤਮ ਸਿੰਘ ਹੁਣੀ ਛੱਡ ਕੇ ਲਏ ਸੀ।
ਹੂੰ ਹੂੰ
ਫਿਰ ਮਾਤਾ ਜੀ ਨੂੰ ਅਤੇ ਘਰਦਿਆਂ ਨੂੰ ਲੈ ਕੇ ਮੈਂ ਸਹਾਰਨਪੁਰ ਚਲੇ ਗਿਆ ਸੀ। ਸਾਨੂੰ ਘਰ ਛੱਡਣਾ ਪੈ ਗਿਆ ਸੀ।
ਘਰ ਉਦੋਂ ਛੱਡਣਾ ਪਿਆ।
ਹਾਂਜੀ, ਅਸੀਂ ਘਰ
ਇਹ ਫਿਰ ਇਹਦੇ ਸ਼ਹੀਦ ਹੋਣ ਤੋਂ ਬਾਅਦ 'ਚ ਹੀ ਆਏ ਘਰ ਤੁਸੀਂ?
ਨਹੀਂ ਜੀ, ਘਰ ਅਸੀਂ ਫਿਰ 13 'ਚ ਆਏ। ਉਸ ਤੋਂ ਬਾਅਦ ਵੀ ਪੁਲਿਸ ਪਰੇਸ਼ਾਨ ਕਰਦੀ ਰਹੀ ਆ ਅਤੇ ਪਤਾ ਨਹੀਂ ਕਦੋਂ ਆ ਕੇ ਆਪਣਾ ਆਂਢ ਗੁਆਂਢ ਤੋਂ ਪਤਾ ਲੱਗਦਾ ਸੀਗਾ ਕਿ ਕਦੋਂ ਆ ਕੇ ਇਹਨਾਂ ਘਰ ਛਾਪਾ ਮਾਰਨਾ, ਕਦੋਂ ਆ ਕੇ ਚੁੱਕਣਾ, ਕੀ ਕਰਨਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਪਿੰਡ ਛੱਡ ਦਿੱਤਾ ਸੀ, ਯੂਪੀ ਚਲੇ ਗਏ ਸੀ।
ਠੀਕ ਹੈ।
2011 ਦੇ ਵਿੱਚ ਮਾਤਾ ਜੀ ਇੱਥੇ ਆਏ ਸੀਗੇ ਅਤੇ 13 ਵਿੱਚ ਮਾਤਾ ਜੀ ਆਪਣਾ ਸਾਡੇ ਸਰੀਰ ਛੱਡ ਗਏ ਸੀ।
ਹੂੰ ਅੱਛਾ ਅੱਛਾ, ਠੀਕ ਹੈ। ਅੱਛਾ, ਪੈਲੀ ਬੰਨਾ ਕੋਈ ਆਮਦਨ ਦਾ ਸਾਧਨ ਕੀ?
ਆਮਦਨ ਦਾ ਸਾਧਨ ਸਾਡਾ ਕੋਈ ਨਹੀਂ ਜੀ। ਪੈਲੀ ਸਾਡੀ ਥੋੜ੍ਹੀ ਜਿਹੀ ਸੀਗੀ।
ਹੂੰ
ਅਸੀਂ ਟਰੱਕ ਖਰੀਦੇ ਸੀਗੇ, ਸਾਡੇ ਕੋਲ 3 ਟਰੱਕ ਸੀਗੇ।
ਹੂੰ
ਪਤਾ ਨਹੀਂ ਪਰਮਾਤਮਾ ਜਾਣਦਾ ਸੀ ਕਿਸ ਕਾਰਨ ਟਰੱਕ ਫੇਲ ਹੋ ਗਏ। ਉਹ ਜਿਹੜੀ ਥੋੜ੍ਹੀ ਪੈਲੀ ਉਹ ਵੀ ਸਾਨੂੰ ਵੇਚਣੀ ਪੈ ਗਈ।
ਅੱਛਾ। ਓਕੇ।
ਇਸ ਟਾਈਮ ਅਸੀਂ ਘਰ 'ਤੇ ਲੋਨ ਲਿਆ ਸੀਗਾ।
ਹੂੰ
ਉਸ ਘਰ 'ਤੇ ਲੋਨ ਵੀ ਸਾਡਾ ਤਕਰੀਬਨ 6 ਲੱਖ ਰੁਪਈਆ ਖੜ੍ਹਾ। ਹਾਂਜੀ,
ਅੱਛਾ, ਹੁਣ ਵੀ ਕਰਜ਼ਾ 6 ਲੱਖ ਰੁਪਈਆ ਖਲੋਤਾ।
ਉਹ ਵੀ ਸਾਡੇ ਕੋਲ 2.25 ਸਾਲ ਤਕਰੀਬਨ ਹੋ ਗਏ ਆ ਕਿ ਸਾਡੇ ਕੋਲ ਕਿਸ਼ਤ ਨਹੀਂ ਦਿੱਤੀ ਜਾ ਰਹੀ।
ਅੱਛਾ।
ਅਤੇ ਹੁਣ ਸਾਡੇ ਪੰਜਾਬ ਐਂਡ ਸਿੰਧ ਬੈਂਕ ਗੋਇੰਦਵਾਲ ਸਾਹਿਬ ਤੋਂ ਕਰਜ਼ਾ ਸੀਗਾ।
ਹੂੰ
ਉਹਨਾਂ ਨੇ ਸਾਡੇ ਆਪਣਾ ਨੋਟਿਸ ਕੱਢਿਆ ਹੋਇਆ, ਸੇਲ ਲੈਟਰ ਕੱਢਿਆ ਹੋਇਆ ਨਿਲਾਮੀ ਦਾ।
ਨਿਲਾਮੀ ਦਾ। ਅੱਛਾ।
ਹਾਂਜੀ, ਅਤੇ ਇਸ ਮਹੀਨੇ ਆਪਣਾ ਉਹ ਸੇਲ ਕਰਨ ਨੂੰ ਤਿਆਰ ਆ, ਜਿਹਦਾ ਕਿ ਪਿਛਲਾ ਬਕਾਇਆ ਸਾਡਾ ਕੋਈ 2.5 ਲੱਖ ਰੁਪਇਆ ਇਸ ਟਾਈਮ ਰਹਿੰਦਾ। ਓਵਰਡਿਊ ਪਾ ਕੇ ਉਹ ਓਵਰਡਿਊ ਫਿਰ ਨਿਲਾਮੀ ਰੁਕ ਸਕਦੀ, ਓਵਰਡਿਊ ਪਾ ਕੇ ਫਿਰ।
ਘੱਟ ਤੋਂ ਘੱਟ 2.5 ਲੱਖ ਤਾਰੋਗੇ ਤੇ ਫੇਰ ਨਿਲਾਮੀ ਰੁਕ ਸਕਦੀ ਆ। ਹੁਣ ਵੈਸੇ ਅੱਜ ਕੱਲ੍ਹ ਆਮਦਨ ਦਾ ਸਾਧਨ ਕੀ ਆ?
ਅੱਜ ਕੱਲ੍ਹ ਆਮਦਨ ਦਾ ਸਾਧਨ ਆਪਣਾ ਮੈਂ ਡਿਜ਼ਾਇਰ ਗੱਡੀ ਰੱਖੀ ਆ ਜੀ, ਅਤੇ ਕਸਬਾ ਛੋਟਾ ਹੋਣ ਕਰਕੇ ਸਵਾਰੀਆਂ ਬਹੁਤ ਘੱਟ ਮਿਲਦੀਆਂ ਅਤੇ ਟੈਕਸੀ ਚਲਾਉਂਦੇ ਹਾਂ ਜੀ, ਸਿਰਫ ਆਪਣਾ ਸਾਡਾ ਰੋਟੀ ਪਾਣੀ ਚੱਲਦਾ।
ਅੱਛਾ। ਅੱਛਾ, ਤੁਸੀਂ ਟੈਕਸੀ ਚਲਾਉਂਦੇ ਹੋ? ਠੀਕ ਹੈ। ਓਕੇ।
ਬੇਟੇ 2 ਆ, ਉਹ ਟਰੱਕਾਂ 'ਤੇ ਡਰਾਈਵਰੀ ਕਰਦੇ ਆ ਅਤੇ ਟਰੱਕਾਂ 'ਤੇ ਤੁਹਾਨੂੰ ਪਤਾ ਹੀ ਆ ਆਮਦਨ ਬਹੁਤ ਘੱਟ ਹੁੰਦੀ ਆ, ਸਿਰਫ ਆਪਣਾ ਘਰ ਦਾ ਗੁਜ਼ਾਰਾ ਹੀ ਚੱਲਦਾ।
ਠੀਕ ਆ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਸੰਤ ਕਰਤਾਰ ਸਿੰਘ ਜੀ ਦੇ ਨਾਲ ਵੀ ਤੁਸੀਂ ਰਹੇ ਹੋ, ਟਕਸਾਲ 'ਚ ਵੀ ਰਹੇ ਹੋ?
ਟਕਸਾਲ ਵਿੱਚ ਨਹੀਂ ਰਹੇ। ਸੰਤ ਕਰਤਾਰ ਸਿੰਘ ਹੋਣੀ ਹਰ ਸਾਲ ਜਦੋਂ ਕਣਕਾਂ ਦੀ ਵਢਾਈ ਹੁੰਦੀ ਆ, ਉਦੋਂ ਤਕਰੀਬਨ ਇੱਕ ਮਹੀਨਾ ਖਡੂਰ ਸਾਹਿਬ ਰਹਿੰਦੇ ਹੁੰਦੇ ਸੀਗੇ। ਉੱਥੇ ਸੰਗਤਾਂ ਨੂੰ ਉਪਦੇਸ਼ ਕਰਦੇ ਸੀ, ਕਥਾ ਕੀਰਤਨ ਦਾ ਪ੍ਰੋਗਰਾਮ ਚੱਲਦਾ ਸੀ। ਉੱਥੇ ਸੰਤਾਂ ਦੇ ਨਾਲ ਪਿਆਰ ਪੈ ਗਿਆ। ਉੱਥੇ ਅਸੀਂ ਕਥਾ ਕੀਰਤਨ ਮੁੱਢ ਤੋਂ ਹੀ ਆਪਣਾ ਸਾਡਾ ਇੱਧਰ ਧਾਰਮਿਕ ਵਿਚਾਰਾਂ ਨਾਲ ਪਿਆਰ ਸੀਗਾ। ਅਤੇ ਫਿਰ ਸੰਤ ਮੈਨੂੰ ਇੱਥੋਂ ਖਡੂਰ ਸਾਹਿਬ ਤੋਂ ਹੀ ਲੈ ਗਏ ਸੀਗੇ।
ਠੀਕ ਹੈ।
ਲੇਕਿਨ ਮੈਂ 2 ਮਹੀਨੇ ਇੱਥੇ ਮਹਿਤਾ ਚੌਂਕ ਰਿਹਾ ਸੰਤ ਕਰਤਾਰ ਸਿੰਘ ਹੋਣਾ ਨਾਲ।
ਠੀਕ ਹੈ।
2 ਮਹੀਨੇ ਤੋਂ ਬਾਅਦ ਫਿਰ ਘਰ ਗਰੀਬੀ ਹੋਣ ਕਰਕੇ ਕੰਮ ਨਹੀਂ ਸੀ ਚੱਲਦਾ।
ਠੀਕ ਹੈ।
ਫਿਰ ਮੈਂ ਟਕਸਾਲ ਚਲੇ ਗਿਆ ਸੀ।
ਠੀਕ ਹੈ ਜੀ। ਹੋਰ ਕੋਈ ਸ਼ਹੀਦ ਭਾਈ ਭੁਪਿੰਦਰ ਸਿੰਘ ਜੀ ਦੇ ਜੀਵਨ ਬਾਰੇ ਕੋਈ ਗੱਲ ਕਰਨੀ ਚਾਹੁੰਦੇ ਹੋ ਜਾਂ ਕਿਸੇ ਵੱਡੀ ਵਾਰਦਾਤ 'ਚ ਕਿਤੇ ਜ਼ਿਕਰ ਸੁਣਿਆ ਹੋਵੇ ਪੁਲਿਸ ਵਾਲਿਆਂ ਕੋਲ ਵੀ ਤੁਹਾਡੇ ਮੁੰਡੇ ਨੇ ਆਹ ਕਰਤਾ, ਉਹ ਕਰਤਾ, ਕੋਈ ਇਦਾਂ ਦੀ ਗੱਲ?
ਸ਼ਹੀਦ ਆਪਣਾ ਜਦੋਂ ਕਾਬਲ ਸਿੰਘ ਹੋਣੀ ਸ਼ਹੀਦ ਹੋਏ ਆ, ਇਹਨਾਂ ਨੂੰ ਪਤਾ ਲੱਗਾ।
ਹਾਂਜੀ। ਅੱਛਾ।
ਤੇ ਸਾਨੂੰ ਜਲਾਲਪੁਰ ਤੋਂ ਉਦੋਂ ਪਤਾ ਲੱਗਾ ਸੀ, ਕਈ ਸੱਜਣਾਂ ਨੇ ਦੱਸਿਆ ਸੀਗਾ ਕਿ ਜਦੋਂ ਭੁਪਿੰਦਰ ਸਿੰਘ ਨੂੰ ਪਤਾ ਲੱਗਾ ਕਿ ਭਾਈ ਕਾਬਲ ਸਿੰਘ ਹੋਣਾ ਨੂੰ ਸ਼ਹੀਦ ਕਰ ਦਿੱਤਾ, ਇਹਨਾਂ ਇਕੱਲਿਆਂ ਨੇ ਆ ਕੇ ਮਜੀਠੇ ਇੱਥੇ ਥਾਣੇ ਤੇ ਹਮਲਾ ਕਰ ਦਿੱਤਾ ਸੀਗਾ।
ਅੱਛਾ।
ਇੰਨੀ ਦਲੇਰ ਸੀਗੇ, ਇਹਨਾਂ ਇਕੱਲਿਆਂ ਨੇ ਆ ਕੇ ਬਾਹਰੋਂ ਗੋਲੀ ਚਲਾਤੀ ਸੀਗੀ। ਲੇਕਿਨ ਉਸ ਟਾਈਮ ਪੁਲਿਸ ਨੂੰ ਵੀ ਡਰ ਹੁੰਦਾ ਸੀਗਾ, ਪੁਲਿਸ ਰਾਤ ਬਾਹਰ ਨਹੀਂ ਸੀ ਨਿਕਲਦੀ। ਰਾਤ ਪੁਲਿਸ ਵਾਲਾ ਕੋਈ ਬਾਹਰ ਨਹੀਂ ਨਿਕਲਿਆ ਤੇ ਇਹ ਗੋਲੀਆਂ ਚਲਾ ਕੇ ਚਲੇ ਗਏ। ਇੱਧਰ ਹੀ ਜਿਹੜੇ ਮੁਕਾਬਲੇ ਹੁੰਦੇ ਰਹੇ, ਇਹ ਨਾਲ ਆਪਣਾ ਭਾਈ ਕਾਬਲ ਸਿੰਘ ਦੇ ਰਹੇ ਆ।
ਠੀਕ ਆ।
ਕਾਬਲ ਸਿੰਘ ਦੇ ਹੋਣਾ ਸ਼ਹੀਦ ਹੋਣ ਤੋਂ ਬਾਅਦ ਇਹਨਾਂ ਨੂੰ 91 ਚ ਸ਼ਹੀਦ ਕਰ ਦਿੱਤਾ, 12/7/91 ਨੂੰ।
ਠੀਕ ਹੈ ਜੀ। ਸਾਧ ਸੰਗਤ ਜੀ, ਭਾਈ ਦਵਿੰਦਰ ਸਿੰਘ ਜੀ ਦਾ ਨੰਬਰ ਜੇ 82848 86797, 8284886797, ਇਹ ਇਹਨਾਂ ਦਾ ਫੋਨ ਨੰਬਰ ਹੈ। ਇਸ ਨੰਬਰ ਦੇ ਉੱਤੇ ਤੁਸੀਂ ਸਿੱਧੀ ਕਾਲ ਕਰਨੀ ਆ, ਕੋਈ ਓਹਲਾ ਤੇ ਵਿਚੋਲਾ ਵਿੱਚ ਪਾਉਣ ਦੀ, ਰੱਖਣ ਦੀ ਲੋੜ ਨਹੀਂ, ਕਿਉਂਕਿ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਜਦ ਤੋਂ ਸਤਿਗੁਰੂ ਜੀ ਨੇ ਸਾਨੂੰ ਇਹ ਸ਼ਹੀਦ ਪਰਿਵਾਰਾਂ ਦੀ ਸੇਵਾ ਬਖਸ਼ੀ ਆ, ਜੋ ਸਾਡੇ ਕੋਲੋਂ ਸੰਗਤ ਦਾ ਭੇਜਿਆ ਆਉਂਦਾ ਉਹ ਅਸੀਂ ਦੇ ਕੇ, ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਹੋਰ ਸੰਗਤ ਇਹੋ ਜਿਹੇ ਭੈਣ ਭਰਾ ਦੀ ਕੋਈ ਮਦਦ ਕਰਨੀ ਚਾਹੁੰਦੇ ਆ ਤੇ ਡਾਇਰੈਕਟ ਸੇਵਾ ਕਰਨ। ਇਹਨਾਂ ਦੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਦਾ ਬੈਂਕ ਅਕਾਊਂਟ ਲੈ ਲਿਓ, ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਸੇਵਾ ਸਿੱਧੀ ਭੇਜਣੀ ਆ, ਕਿਉਂਕਿ ਅਗਰ 2.5 ਲੱਖ ਰੁਪਈਆ ਬੈਂਕ ਨੂੰ ਨਾ ਦਿੱਤਾ ਤੇ ਇੱਕ ਵੱਡੇ ਸ਼ਹੀਦ ਪਰਿਵਾਰ ਦਾ ਘਰ ਨਿਲਾਮ ਹੋਣ ਜਾ ਰਿਹਾ, ਤੇ ਮੈਂ ਸਮਝਦਾ ਵੀ ਇਹ ਇੱਕ ਮਿਹਣੇ ਵਰਗੀ ਗੱਲ ਹੋਏਗੀ ਸਾਡੇ ਲਈ। ਤੇ ਆਓ ਸਾਰੇ ਰਲ ਮਿਲ ਕੇ, ਜਿਸ ਤਰ੍ਹਾਂ ਅੱਗੇ ਵੀ ਅਸੀਂ ਕਰਦੇ ਰਹੇ ਹਾਂ ਸ਼ਹੀਦ ਪਰਿਵਾਰਾਂ ਦੀਆਂ ਸੇਵਾਵਾਂ ਵੀ ਜ਼ਮੀਨਾਂ ਗਹਿਣੇ ਪਈਆਂ ਛਡਾਈਆਂ, ਧੀਆਂ ਪੜ੍ਹਾਈਆਂ, ਵਿਆਹੀਆਂ, ਘਰ ਬਣਾ ਕੇ ਦਿੱਤੇ, ਕਰਜ਼ੇ ਲਾਹੇ। ਤੇ ਆਪ ਸਭ ਸੰਗਤਾਂ ਤੋਂ ਪੂਰੀ ਉਮੀਦ ਕਰਦਾ ਕਿ ਤੁਸੀਂ ਜ਼ਰੂਰ ਸੇਵਾ ਕਰੋਗੇ। ਔਰ ਇੱਕ ਬੇਨਤੀ ਮੈਂ ਹੋਰ ਕਰਨ ਲੱਗਾ ਕਿ ਸਾਡੇ ਇੱਥੇ ਇੰਡੀਆ ਦੇ ਵਿੱਚ ਤੇ ਨਹੀਂ ਚੱਲਦਾ ਟਿਕਟੋਕ, ਵਿਦੇਸ਼ਾਂ 'ਚ ਚੱਲਦਾ। ਕੁਝ ਲੋਕ ਕੀ ਕਰਦੇ ਆ ਕਿ ਮੇਰੀ ਸਟੋਰੀ ਦੇ ਵਿੱਚੋਂ ਕੁਝ ਖਾਸ ਕਲਿੱਪ ਚੁੱਕ ਕੇ ਤੇ ਉਹ ਟਿਕਟੋਕ ਤੇ ਪਾ ਦਿੰਦੇ ਆ, ਤੇ ਉਸ ਟਿਕਟੋਕ ਦੇ ਵਿੱਚ ਨਾ ਪਰਿਵਾਰ ਦਾ ਪੂਰਾ ਨਾਂ ਪਤਾ, ਨਾ ਕੋਈ ਫੋਨ ਨੰਬਰ, ਕੁਝ ਵੀ ਸ਼ੋਅ ਨਹੀਂ ਹੋ ਰਿਹਾ ਹੁੰਦਾ। ਕਈ ਵਾਰੀ ਉਹ ਕਲਿੱਪ ਇੰਨਾ ਵਾਇਰਲ ਹੋ ਜਾਂਦਾ ਵੀ ਸੰਗਤ ਲੱਭਦੀ ਰਹਿੰਦੀ ਆ ਵੀ ਪਰਿਵਾਰ ਦਾ ਨਾਂ ਨੰਬਰ ਦਿਓ ਜੀ। ਇਸ ਕਰਕੇ ਸਾਧ ਸੰਗਤ ਜੀ, ਜਿੱਥੇ ਦਾਸ ਦੀ ਤੁਸੀਂ ਇੰਟਰਵਿਊ ਦੇ ਵਿੱਚ ਕੋਈ ਵੇਖਦੇ ਹੋ ਸ਼ਕਲ, ਤੇ ਸਿੱਧਾ ਦਾਸ ਨੂੰ ਵੀ ਫੋਨ ਕਰ ਲਿਆ ਕਰੋ। ਮੈਂ ਤੁਹਾਨੂੰ ਪਰਿਵਾਰ ਦਾ ਨਾਂ, ਪਤਾ, ਫੋਨ ਨੰਬਰ ਸਾਰਾ ਕੁਝ ਪ੍ਰੋਵਾਈਡ ਕਰਵਾਵਾਂਗਾ। ਕਿਉਂਕਿ ਆ ਪਿਛਲੇ ਦਿਨੀ ਬਾਪੂ ਖਜਾਨ ਸਿੰਘ ਦੀ ਵੀਡੀਓ ਬੜੀ ਵਾਇਰਲ ਹੋਈ ਭਈ ਉਹਨਾਂ ਦੀ ਪੋਤਰੀ ਦਾ ਵਿਆਹ ਤੇ ਹੋਰ ਹੀ ਕੋਈ ਵਿੱਚ ਆਪਣੇ ਅਕਾਊਂਟ ਨੰਬਰ ਦੇ ਕੇ ਤੇ ਲੱਖਾਂ ਰੁਪਈਆਂ ਦੀ ਠੱਗੀ ਉਸ ਬਜ਼ੁਰਗ ਨਾਲ ਮਾਰ ਗਿਆ, ਜਿਹਨੇ ਸੰਘਰਸ਼ 'ਚ ਪਤਾ ਨਹੀਂ ਕਿੰਨੀ ਲੜਾਈ ਲੜੀ ਆ 1978 ਤੋਂ ਲੈ ਕੇ ਤੇ ਕਿੰਨੇ ਤਸ਼ੱਦਦ ਸਹੇ ਆ, ਤੇ ਇਦਾਂ ਦੇ ਵਿੱਚ ਠੁੰਗੇ ਮਾਰਨ ਵਾਲੇ ਲੋਕ ਆ ਜਾਂਦੇ ਆ। ਉਹਨਾਂ ਤੋਂ ਬੜਾ ਸੁਚੇਤ ਰਹਿਣਾ, ਇਸ ਪਰਿਵਾਰ ਦੀ ਮਦਦ ਵੱਧ ਤੋਂ ਵੱਧ ਕਰਿਓ। ਨੰਬਰ ਦੁਬਾਰਾ ਬੋਲ ਰਿਹਾ, 8284886797। ਬਾਰ-ਬਾਰ ਮੈਂ ਨੰਬਰ ਬੋਲ ਰਿਹਾ, ਇਸ ਨੰਬਰ ਦੇ ਉੱਤੇ ਕਾਲ ਕਰਨੀ ਆ ਤੁਸੀਂ ਸਿੱਧੀ। ਜੋ ਸਾਡੇ ਕੋਲ ਆ, ਸਾਡੇ ਕੋਲ ਸੇਵਾ ਅੱਜ ਅਸੀਂ ਇਹਨਾਂ ਨੂੰ ਦੇਣ ਜਾ ਰਹੇ ਹਾਂ, ਤੁਸੀਂ ਜੋ ਦੇਣਾ ਸਿੱਧਾ ਦੇਣਾ, ਇਸ ਗੱਲ ਦਾ ਖਿਆਲ ਰੱਖਿਓ। ਬਹੁਤ ਵੱਡਾ ਮਹਾਨ ਸ਼ਹੀਦ ਪਰਿਵਾਰ ਆ, ਬੜੇ ਤਸ਼ੱਦਦ ਸਹੇ ਨੇ, ਜ਼ੁਲਮ ਸਹੇ ਨੇ। ਤੇ ਅੱਛਾ, ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਜਿਨ੍ਹਾਂ ਸਿੰਘਾਂ ਦੇ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟਾਂ 'ਚ ਸੰਸਕਾਰ ਹੋਏ ਸਨ, ਉਹਨਾਂ ਨੂੰ 1.75-2 ਲੱਖ ਦਾ ਮੁਆਵਜ਼ਾ ਉਦੋਂ ਮਿਲਿਆ ਸੀਗਾ।
ਜੀ ਜੀ।
ਤੁਹਾਨੂੰ ਵੀ ਮਿਲਿਆ?
ਸਾਡੇ ਮਾਤਾ ਜੀ ਉਦੋਂ ਇੱਥੇ ਸੀਗੇ।
ਮਾਤਾ ਜੀ ਉਦੋਂ ਠੀਕ ਸੀ।
ਹਾਂਜੀ ਹਾਂਜੀ, ਅਸੀਂ ਤੇ ਟਰੱਕ ਚਲਾਉਂਦੇ ਸਾਂ, ਯੂਪੀ ਵਿੱਚ ਡਰਾਈਵਰੀ ਕਰਦੇ ਸਾਂ ਅਤੇ ਸਾਡੇ ਹੱਥ ਨਹੀਂ ਉਹ ਪੈਸੇ ਲੱਗੇ, ਸਾਡੀ ਮਾਤਾ ਜੀ ਨੂੰ ਹੁਣਾਂ ਨੂੰ ਜ਼ਰੂਰ ਮਿਲੇ ਆ।
ਠੀਕ ਹੈ। ਨਹੀਂ, ਨੈਚੁਰਲੀ ਉਹ ਮਾਤਾ ਦੇ ਨਾਂ 'ਤੇ ਮਿਲਣੇ ਸੀਗੇ।
ਹਾਂਜੀ ਹਾਂਜੀ, ਮਾਤਾ ਜੀ ਨਾਲ, ਮਾਤਾ ਜੀ ਉਹਨਾਂ ਨੂੰ ਮਿਲੇ ਆ।
ਹਾਂਜੀ, ਉਹ ਠੀਕ ਗੱਲ ਆ ਵੀ ਉਹਨਾਂ ਦਾ ਹੀ ਹੱਕ ਬਣਦਾ ਸੀ, ਜਾਂ ਉਹ ਸਿੰਘਣੀ ਦੇ ਨਾਂ ਦੇ ਹੁੰਦੇ ਆ ਜਾਂ ਮਾਤਾ ਪਿਤਾ ਨੂੰ ਮਿਲਦੇ ਆ।
ਹਾਂਜੀ ਹਾਂਜੀ, ਜਾਂ ਮਾਤਾ ਜੀ ਨਾਲ। ਹਾਂਜੀ ਹਾਂਜੀ।
ਤੇ ਇਹ ਵੀ ਇੱਕ ਵੱਡਾ ਕਾਰਜ ਸੀ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਸਲੂਟ ਉਸ ਯੋਧੇ ਨੂੰ। ਭਈ ਪੈਸੇ ਨਾਲ ਜੀ ਨਹੀਂ ਮੁੜਦੇ, ਪਰ ਪੈਸਾ ਇੱਕ ਮਲ੍ਹਮ ਦਾ ਕੰਮ ਜ਼ਰੂਰ ਕਰਦਾ, ਕਿਉਂਕਿ ਬੇਸ਼ੱਕ ਜਿਹੜੇ ਬੰਦੇ ਘਰਾਂ 'ਚੋਂ ਤੁਰ ਜਾਂਦੇ ਨੇ, ਪਿਛਲਿਆਂ ਨੂੰ ਹਰ ਇੱਕ ਚੀਜ਼ ਦੀ ਲੋੜ ਹੁੰਦੀ ਆ ਜੀਵਨ ਨਿਰਵਾਹ ਕਰਨ ਦੇ ਲਈ। ਤੇ ਵੱਡੀ ਸੇਵਾ ਸੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ। ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਜਦੋਂ ਵੀ ਸਾਡੇ ਕੋਲ ਕੋਈ ਸ਼ਹੀਦ ਪਰਿਵਾਰ ਆਉਂਦਾ ਹੈ ਤੇ ਅਸੀਂ ਉਹਨਾਂ ਦੀ ਦਾਸਤਾਨ ਰਿਕਾਰਡ ਕਰਕੇ ਆਪ ਜੀ ਤੱਕ ਪਹੁੰਚਾਉਂਦੇ ਹਾਂ, ਤੇ ਸਾਡੇ NRI ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਸੇਵਾ ਜਿਹੜੀ ਆ ਕੁਛ ਨਾ ਕੁਛ ਦੇ ਕੇ ਜ਼ਰੂਰ ਤੋਰਦੇ ਹਾਂ ਇਹਨਾਂ ਨੂੰ।
ਅੱਜ ਅਸੀਂ ਭਾਈ ਦਵਿੰਦਰ ਸਿੰਘ ਜੀ ਦੇ ਸਪੁਰਦ ਇਹ 15,000 ਰੁਪਏ ਦੀ ਛੋਟੀ ਜਿਹੀ ਭੇਟਾ ਕਰ ਰਹੇ ਹਾਂ ਤੇ ਇੱਕ ਸ਼ੁਰੂਆਤ ਅਸੀਂ ਕਰ ਦਿੱਤੀ ਆ। 2.5 ਲੱਖ ਨਾ ਦਿੱਤਾ ਤੇ ਘਰ ਨਿਲਾਮ ਹੋ ਸਕਦਾ ਹੈ। ਇਹ ਹੁਣ ਬਾਕੀ ਕਸਰ ਆਪ ਸਭ ਸੰਗਤਾਂ ਰਲ ਮਿਲ ਕੇ ਪੂਰੀ ਕਰਨੀ ਆ। ਨੰਬਰ ਮੈਂ ਦੁਬਾਰਾ ਬੋਲ ਰਿਹਾ ਜੇ, 8284886797। ਨੰਬਰ ਨਾ ਭੁੱਲਿਓ ਤੇ ਲਗਾਤਾਰ ਇਸ ਵੀਡੀਓ ਨੂੰ ਜਿੰਨਾ ਵੀ ਸ਼ੇਅਰ ਕਰੋਗੇ, ਕਿਉਂਕਿ ਇੱਥੇ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ। ਜੇ ਤੁਹਾਡਾ 10-10, 20-20, 50-50, 100-100 ਡਾਲਰ ਵੀ ਤੁਸੀਂ ਇਕੱਤਰ ਕਰੋ ਤੇ 2.5 ਲੱਖ ਰੁਪਈਆ ਕੋਈ ਏਡੀ ਵੱਡੀ ਰਕਮ ਨਹੀਂ ਗੀ ਤੇ ਇਸ ਪਰਿਵਾਰ ਲਈ ਵੱਡੀ ਰਾਹਤ ਹੋ ਜਾਏਗੀ। ਇਹ ਸੇਵਾ ਜਿਹੜੀ ਆ, ਸਾਡੇ ਵੀਰ ਨਵਜੋਤ ਸਿੰਘ ਨੇ, ਵਿਦੇਸ਼ 'ਚ ਰਹਿੰਦੇ ਨੇ, ਉਹਨਾਂ ਪਿਛਲੇ ਦਿਨੀ 1.25 ਲੱਖ ਦੇ ਕਰੀਬ ਸਾਨੂੰ ਸੇਵਾ ਭੇਜੀ ਸੀ, ਜਿਹਦੇ ਵਿੱਚ ਉਹਨਾਂ ਨੇ ਹੁਕਮ ਕੀਤਾ ਸੀਗਾ ਕਿ ਤੁਸੀਂ ਇਹ ਸੇਵਾ ਜਿਹੜੀ ਆ ਹੜ੍ਹ ਪੀੜਤਾਂ ਦੇ ਵਿੱਚ ਵੀ ਵਰਤਣੀ ਆ ਤੇ ਇਸ ਤਰ੍ਹਾਂ ਹੀ ਲੋੜਵੰਦ, ਮਤਲਬ ਉਹਨਾਂ ਵੱਲੋਂ ਹੁਕਮ ਸੀ ਵੀ ਜਿੱਥੇ ਤੁਸੀਂ ਠੀਕ ਸਮਝਦੇ ਹੋ ਕੋਈ ਵੀ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਤੁਸੀਂ ਸੇਵਾ ਦੇਣੀ ਆ। ਤੇ ਬਹੁਤ ਧੰਨਵਾਦ ਸਰਦਾਰ ਨਵਜੋਤ ਸਿੰਘ ਜੀ ਦਾ, ਵਿਦੇਸ਼ ਦੀ ਧਰਤੀ ਤੇ ਬੈਠੇ ਆਪਣੇ ਲੋਕਾਂ ਨੂੰ ਯਾਦ ਕਰਦੇ ਨੇ। ਪੰਜਾਬ ਦੇ ਲੋਕਾਂ ਨੂੰ ਮੁਸੀਬਤ ਵੇਖ ਕੇ ਉਹਨਾਂ ਨੇ ਆਪਣੀ ਕਿਰਤ ਕਮਾਈ ਚੋਂ ਵੱਡੀ ਸੇਵਾ ਸਾਡੇ ਤੱਕ ਪਹੁੰਚਦੀ ਕੀਤੀ ਆ ਤੇ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਉਹਨਾਂ ਦੀ ਭੇਜੀ ਸੇਵਾ ਦਾ ਇੱਕ ਇੱਕ ਰੁਪਈਆ ਲੋੜਵੰਦ ਪਰਿਵਾਰਾਂ ਤੱਕ ਪਹੁੰਚਾ ਕੇ ਤੇ ਸਾਰਾ ਵੇਰਵਾ ਜਿਹੜਾ ਡਾਇਰੈਕਟ ਉਹਨਾਂ ਤੱਕ ਜਿਹੜਾ ਵਾ ਅਸੀਂ ਜ਼ਰੂਰ ਸਾਂਝਾ ਕਰਾਂਗੇ। ਆਪ ਸਭ ਸੰਗਤਾਂ ਤੱਕ ਵੀ ਜ਼ਰੂਰ ਪਹੁੰਚੇਗਾ। ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਭਾਈ ਦਵਿੰਦਰ ਸਿੰਘ ਜੀ, ਇਹ ਸਰਦਾਰ ਨਵਜੋਤ ਸਿੰਘ ਹੁਣਾਂ ਨੇ ਵਿਦੇਸ਼ ਚੋਂ ਸੇਵਾ ਭੇਜੀ ਤੁਹਾਡੇ ਲਈ 15,000 ਰੁਪਏ ਦੀ। ਛੋਟੀ ਜਿਹੀ ਭੇਟਾ ਹੈ।
ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਲੋਕਾਂ ਦੇ ਘਰ ਬਣਵਾਉਂਦੇ ਹੋ, ਲੇਕਿਨ ਸਾਡਾ ਘਰ ਬਣਿਆ ਹੋਇਆ ਉੱਜੜਨ ਤੋਂ ਬਚਾ ਲਓ। ਸਾਡੀ ਇਹੋ ਬੇਨਤੀ ਆ ਕਿ ਸਾਡਾ ਘਰ ਬਣਿਆ ਹੋਇਆ ਤੇ ਸਿਰਫ ਇੰਨੇ ਕੁ ਪੈਸੇ ਦੇ ਕੇ ਸਾਡਾ ਘਰ ਉੱਜੜਨ ਤੋਂ ਬਚਾ ਲਓ, ਨਹੀਂ ਤੇ ਅਸੀਂ ਬਰਬਾਦ ਹੋ ਜਾਵਾਂਗੇ।
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਦੇ ਉੱਤੇ ਉੱਥੇ ਬੈਠੇ ਹੋ, ਉੱਥੇ ਘਰ ਬਣਨਗੇ, ਹੋਰ ਤਰੱਕੀ ਕਰੇਗਾ ਘਰ, ਉਜੜਦਾ ਨਹੀਂ, ਇਸ ਗੱਲ ਦਾ ਮੈਨੂੰ ਭਰੋਸਾ ਗੁਰੂ ਸਾਹਿਬ ਤੇ ਵੀ ਤੇ ਸੰਗਤਾਂ ਤੇ ਵੀ ਗੁਰੂ ਦੀਆਂ ਤੇ। ਤੇ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ ਤੇ ਆਪਾਂ ਜ਼ਰੂਰ ਤੁਹਾਡਾ ਸਾਥ ਦਿਆਂਗੇ ਜੀ, ਸੰਗਤ ਤੁਹਾਡਾ ਸਾਥ ਦੇਵੇਗੀ। ਹਾਂਜੀ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਸਾਡੇ ਲਈ ਵੀ ਕਰਿਓ ਤੇ ਉਹਨਾਂ ਗੁਰਮੁਖਾਂ ਪਿਆਰਿਆਂ ਲਈ ਵੀ ਕਰਿਓ ਜਿਹੜੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਤੁਹਾਡੇ ਵਰਗੇ ਪਰਿਵਾਰਾਂ ਲਈ ਦਸਵੰਧ ਕੱਢ ਕੇ ਭੇਜਦੇ ਆ ਤੇ ਸਾਡੇ ਤੇ ਵੀ ਭਰੋਸਾ ਕਰਦੇ ਆ। ਬਸ ਸਾਡੇ ਲਈ ਵੀ ਅਰਦਾਸ ਕਰਿਓ ਕਿ ਸਾਡਾ ਭਰੋਸਾ ਜਿਹੜਾ ਨਾ ਇਹਨਾਂ ਸੰਗਤਾਂ 'ਚ ਬਣਿਆ ਰਹੇ।
ਮਹਾਰਾਜ ਨਹੀਂ ਟੁੱਟਣ ਦਿੰਦੇ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡੇ ਕੋਲ ਇਜਾਜ਼ਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।